ਅੱਜ ਪੰਜਾਬ ਦੇ ਰਾਈਸ ਮਿਲਰਸ, ਫਲੋਰ ਮਿਲਰਸ ਔਰ ਆੜ੍ਹਤੀਏ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੀ ਲੀਡਰਸ਼ਿਪ 'ਚ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਦੇ ਮੰਤਰੀ ਪ੍ਰਹਲਾਦ ਜੋਸ਼ੀ ਜੀ ਨੂੰ ਮਿਲੇ ਨੇ ਔਰ ਤਿੰਨਾਂ ਨੇ ਆਪਣੀਆਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਕਾਫੀ ਸਮੇਂ ਤੋਂ ਲਟਕੀਆਂ ਹੋਈਆਂ ਸੀ, ਉਹ ਸਾਰੀਆਂ ਦੱਸੀਆਂ, ਜਿਹਦੇ ਵਿੱਚ ਕਈ ਗੁਦਾਮਾਂ ਵਗੈਰਾ ਦਾ ਕੰਮ ਜਿਹੜਾ ਸਟੇਟ ਗਵਰਨਮੈਂਟ ਨੇ ਕਰਨਾ ਸੀ, ਉਹਦੇ ਕਾਰਨ ਵੀ ਨਹੀਂ ਹੋਇਆ। ਮੰਤਰੀ ਪ੍ਰਹਲਾਦ ਜੋਸ਼ੀ ਜੀ ਨੇ ਸਾਰਿਆਂ ਦੀ ਗੱਲ ਸੁਣੀ ਵੀ ਹੈ, ਸਮਝੀ ਵੀ ਹੈ ਔਰ ਆਸ਼ਵਾਸਨ ਵੀ ਦਿੱਤਾ ਹੈ ਕਿ ਤਿੰਨੇ ਐਸੋਸੀਏਸ਼ਨਾਂ ਦੀ ਜਿਹੜੀਆਂ ਮੰਗਾਂ ਹੈ, ਉਹਨਾਂ ਤੇ ਗੌਰ ਵੀ ਕੀਤਾ ਜਾਏਗਾ ਔਰ ਤਿੰਨਾਂ ਐਸੋਸੀਏਸ਼ਨਾਂ ਦਾ ਨੂੰ ਜਲਦ ਹੀ ਸਰਕਾਰ ਫੈਸਲੇ ਲੈ ਕੇ ਇਨਫੋਰਮ ਵੀ ਕਰੇਗੀ। ਔਰ ਪੰਜਾਬ ਦੀਆਂ ਤਿੰਨੋਂ ਐਸੋਸੀਏਸ਼ਨਾਂ ਨੇ ਧੰਨਵਾਦ ਵੀ ਕੀਤਾ ਔਰ ਮੰਤਰੀ ਜੀ ਨੂੰ ਨਿਮੰਤਰਣ ਵੀ ਦਿੱਤਾ ਹੈ ਕਿ ਤੁਸੀਂ ਪੰਜਾਬ ਆਓ ਤੇ ਪੰਜਾਬ ਦੀ ਤਰੱਕੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸਮੱਸਿਆ ਨੂੰ ਹੱਲ ਵੀ ਕਰੋ ਔਰ ਪੰਜਾਬ ਦੀ ਤਰੱਕੀ 'ਚ ਪਾਰਟਿਸਿਪੇਟ। ਮਾਨਸਿਕ ਦਿਵਾਲੀਆਪਨ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਔਰ ਸਰਕਾਰ ਦਾ। ਸ਼ੁਰੂ ਤੋਂ ਹੀ ਆਦਤ ਪਈ ਹੈ ਝੂਠ ਬੋਲਣ ਦੀ, ਝੂਠ ਵੇਚਣ ਦੀ, ਝੂਠ ਕਹਿਣ ਦੀ। ਆਪਣੀ ਸਰਕਾਰ ਸਮੇਟੀ ਨਹੀਂ ਜਾ ਰਹੀ, ਨੁਸਿੱਖੀਏ ਨਲਾਇਕਾਂ ਵਾਂਗੂ ਸਰਕਾਰ ਚਲਾ ਰਹੇ ਨੇ ਔਰ ਆਪਰੇਸ਼ਨ ਲੋਟਸ ਦਾ ਨਾਂ ਦਿਖਾ ਕੇ ਆਪਣੇ ਹੀ ਕੈਡਰ ਨੂੰ ਡਰਾ ਰਹੇ ਨੇ। ਅੱਜ ਸ਼ੀਤਲ ਅੰਗੁਰਾਲ, ਜਿਹੜੇ ਪਹਿਲੇ FIR ਜਿਨ੍ਹਾਂ ਨੇ ਆਪਰੇਸ਼ਨ ਲੋਟਸ ਤੇ ਦਰਜ ਕਰਾਈ ਸੀ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਫਿਲਮੀ ਪਟਕਥਾ ਭਗਵੰਤ ਮਾਨ, ਕੇਜਰੀਵਾਲ ਲਿਖਦੇ ਨੇ ਔਰ ਫਿਰ ਉਹ ਫਿਲਮੀ ਪਟਕਥਾ ਨੂੰ ਐਮਐਲਏ ਨੂੰ ਝੂਠਾ FIR registered ਕਰਾਈਆਂ ਜਾ ਰਹੀਆਂ। ਭਗਵੰਤ ਮਾਨ ਸਾਹਿਬ, 4 ਸਾਲ ਪਹਿਲੇ ਜਿਹੜਾ ਕੇਸ ਰਜਿਸਟਰਡ ਕੀਤਾ ਸੀ, ਉਹਦੀ ਕਾਰਵਾਈ ਕੀ ਹੋਈ ਹੈ? ਔਰ ਉਹਨਾਂ ਨੇ ਤੇ ਅੱਜ ਸਾਰਾ ਪਰਦਾਫਾਸ਼ ਕਰਤਾ ਕਿ ਕਿਸ ਤਰ੍ਹਾਂ ਕਾਲੇ ਕਮਰੇ ਚੋਂ ਚਿੱਟਾ ਕਮਰਾ, ਕੋਠੀ ਨੰਬਰ। ਇਹ ਵੀ ਇੱਕ ਫਿਲਮੀ ਡਰਾਮਾ ਹੈ। ਡਰਾਮੇਬਾਜ਼ੀ ਛੱਡੋ, ਆਪਣੇ ਵਾਅਦੇ ਪੂਰੇ ਕਰੋ। ਪੰਜਾਬ ਦੀ ਜਨਤਾ ਕਹਿ ਰਹੀ ਹੈ ਬਾਏ-ਬਾਏ Bhagwant Mann, ਹੁਣ ਜਾਣ ਦਾ ਟਾਈਮ ਆ ਗਿਆ, ਝੂਠ ਬੋਲਣਾ ਬੰਦ ਕਰੋ।
ਜਿੱਥੇ ਪੰਜਾਬ ਦੇ ਅੰਦਰ ਕਈ ਪਾਰਟੀਆਂ, ਸਰਕਾਰ ਵੀ ਰਲ ਕੇ ਤੇ ਜਿਹੜਾ ਸੋ ਕਾਲਡ ਆਪੋਜੀਸ਼ਨ ਹੈ, ਉਹ ਕਿਸਾਨ ਦੇ ਨਾਂ ਦੇ ਉੱਤੇ ਮਗਰਮੱਛੀ ਹੰਝੂ ਬਹਾ ਰਹੇ ਹੈ ਤੇ ਉਹਨਾਂ ਦੇ ਉਸ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਕੰਡੇ ਬੀਜੇ ਹੋਏ ਹੈ, ਉਹ ਕਢਾਉਣ ਵਾਸਤੇ ਸਾਰੀ ਐਸੋਸੀਏਸ਼ਨਸ ਇੱਥੇ ਆਈਆਂ।
ਜਿਹੜੇ ਸਾਡੇ ਰਾਈਸ ਮਿਲਰ ਹੈ, ਉਹਨਾਂ ਦਾ ਜਿਹੜਾ ਫੋਰਟੀਫਾਈਡ ਰਾਈਸ ਵਾਲਾ ਬਹੁਤ ਲੰਬੇ ਸਿਰੇ ਤੋਂ ਮਸਲਾ ਚੱਲ ਰਿਹਾ, ਉਹ ਸਾਰੀ ਦੀ ਸਾਰੀ ਸਮੱਸਿਆ ਪੰਜਾਬ ਸਰਕਾਰ ਦੀ ਕ੍ਰੀਏਟ ਕੀਤੀ ਹੋਈ ਹੈ, ਕਿਉਂਕਿ ਉਹਨਾਂ ਨੇ ਜਿਸ ਕਿਸਮ ਦੀਆਂ ਖੇਡਾਂ ਖੇਡੀਆਂ ਤੇ ਉਸ ਉੱਥੇ ਜਿੱਥੇ FRK ਵਾਲਾ ਜਿਹੜਾ ਉਹ ਖਰੀਦੇ ਹੈ, ਜਿਸ ਦੇ ਥਰੂ ਉਹਨਾਂ ਨੇ ਟੈਂਡਰ ਕੀਤੇ ਹੈ, ਉਹਦਾ ਨਾਲ ਸਪੇਸ ਜਿਹੜਾ ਹੈ, ਗੋਦਾਮਾਂ ਵਾਲੀ ਜਗ੍ਹਾ ਹੈ, ਉਹ ਉਹਨਾਂ ਤੋਂ ਉਹ ਨਹੀਂ ਪ੍ਰੋਵਾਈਡ ਕਰਵਾ ਰਹੇ। ਇੱਥੇ ਬਹੁਤ ਸਾਰੇ ਭਰੋਸੇ ਦੇ ਕੇ ਜਾਂਦੇ ਹੈ, ਚੀਫ ਸੈਕਟਰੀ ਸਾਹਿਬ ਵੀ ਆ ਗਏ, ਮੁੱਖ ਮੰਤਰੀ ਸਾਹਿਬ ਵੀ ਮਿਲ ਕੇ ਜਾ ਵੜਦੇ ਹੈ, ਕੀਤਾ ਕਿਤਾ ਕੁਝ ਵੀ ਨਹੀਂ। ਅੱਜ ਉਹ ਸਾਰੇ ਕੰਡੇ ਕੱਢਣ ਵਾਸਤੇ ਇਹ ਸਾਰੇ ਸਾਥੀ ਮਿਲ ਕੇ ਆਏ ਹੈ, ਕਿਉਂਕਿ ਕਿਸਾਨੀ ਜਿਹੜੀ ਹੈ ਕਿਸਾਨੀ ਦੇ ਪਹੀਏ ਹੀ ਹੈ, ਚਾਹੇ ਰਾਈਸ ਮਿਲਰ ਹੈ, ਅਲਾਈਡ ਇੰਡਸਟਰੀ, ਸਭ ਇਕੱਲੇ ਕਿਸਾਨੀ ਨਾਲ ਨਹੀਂ ਢਿੱਡ ਭਰਨਾ। ਸਰਕਾਰਾਂ ਸਾਰੀਆਂ ਆਹੀ ਕਹਿੰਦੀਆਂ ਰਹੀਆਂ ਵੀ ਨਾਲ ਅਲਾਈਡ ਇੰਡਸਟਰੀਜ਼, ਇਹਨਾਂ ਤੋਂ ਵੱਡੀ ਤਾਂ ਕੋਈ ਇੰਡਸਟਰੀ ਹੈ ਨਹੀਂ। ਸਾਡਾ ਸਾਰਾ ਰਾਈਸ ਜਿਹੜਾ ਹੈ ਉਹਨੂੰ ਇਹ ਪ੍ਰੋਸੈਸ ਕਰਦੇ ਹੈ, ਉਹਨਾਂ ਨੂੰ ਵਕਤ ਪਿਆ ਖੜਾ ਹੈ, ਸਮਾਨ ਰੱਖਣ ਨੂੰ ਜਗ੍ਹਾ ਹੀ ਨਹੀਂ, ਕਿਸਾਨ ਪ੍ਰੋਡਿਊਸ ਕਰੀ ਜਾਂਦੇ ਆ, ਸਰਕਾਰ ਦੀ ਨਲਾਇਕੀ ਕਰਕੇ ਉੱਥੋਂ ਮਾਲ ਨਹੀਂ ਚੱਕਿਆ ਜਾ ਰਿਹਾ। ਉਹਦੇ ਵਾਸਤੇ ਅੱਜ ਇੱਥੇ ਮੰਤਰੀ ਜੀ ਕੋਲ ਆਏ ਸੀਗੇ ਤਰੁਣ ਚੁੱਘ ਜੀ, ਬਾਕੀ ਸਾਰੇ ਤਿੰਨੋਂ ਐਸੋਸੀਏਸ਼ਨਸ ਆਏ ਆ, ਸਾਡੇ ਦਿਆਲ ਸੋਢੀ ਜੀ ਤੇ ਸਾਰੀ ਐਸੋਸੀਏਸ਼ਨਸ ਆਈਆਂ, ਜਿੱਥੇ ਨਾਲ ਸਾਡੇ ਆੜ੍ਹਤੀਏ ਸਾਥੀ ਵੀ ਆਏ ਆ। ਸਭ ਬਹੁਤ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਕਮਿਸ਼ਨ ਦਾ ਪਰਸੈਂਟ ਨੂੰ ਲੈ ਕੇ ਰੌਲਾ ਸੀ ਵੀ ਸਾਨੂੰ ਇੱਕ ਜਿਹੜੀ ਪਰਸੈਂਟੇਜ ਚੱਲ ਰਹੀ ਸੀ ਤੇ ਉਹਦੇ ਨਾਲ ਜਿਹੜਾ ਕਰਤਾ ਉਹਦੇ ਨਾਲ ਪੜਤਾ ਨਹੀਂ ਪੈਂਦਾ, ਉਸ ਨੂੰ ਦੂਰ ਕਰਨ ਵਾਸਤੇ ਮੈਂ ਸਮਝਦਾ ਵੀ ਅੱਜ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਮੰਤਰੀ ਜੀ ਦਾ ਐਟੀਟਿਊਡ, ਡਿਪਾਰਟਮੈਂਟਲ ਜਿਹੜੇ ਆਫੀਸਰਸ ਬੈਠੇ ਆ, ਉਹਨਾਂ ਨੇ ਜਿਸ ਕਿਸਮ ਦਾ ਹੁੰਗਾਰਾ ਇਹਨਾਂ ਦੀ ਸਮੱਸਿਆ ਨੂੰ ਸਮਝਿਆ, ਉਹਦਾ ਇਹਨਾਂ ਨੇ ਦਿੱਤਾ। ਮੈਂ ਤਾਂ ਇੰਨਾ ਹੀ ਕਹੂੰਗਾ, ਜਿਹੜੀ ਮੈਂ ਕੱਲ ਕਹੀ ਸੀ ਗੱਲ ਪੰਜਾਬ ਦੇ ਅੰਦਰ ਵੀ ਜਿੱਥੇ ਪੰਜਾਬ ਦੇ ਅੱਛੇ ਦਿਨ ਆਉਣ ਵਾਲੇ, ਸਾਰਿਆਂ ਦੇ ਕਿਸਾਨਾਂ ਦੇ ਵੀ ਅੱਛੇ ਦਿਨ ਆਉਣ ਵਾਲੇ ਸਭ।
आपके ऐसे मुद्दे हैं जो राइस मिल के लिए, क्योंकि राइस मिल ऐसी इंडस्ट्री है जो किसानों की हमायती है, किसानों का धान उठाती है और राइस की हमारी वहाँ स्पेस की प्रॉब्लम चल रही है। 74 लाख टन राइस हमारा बैलेंस पड़ा है और सरकार के पास ऐसी कोई व्यवस्था नहीं है जहां वो चावल लगाया जा सके। तो मंत्री जी ने आश्वासन दिया कि वो जल्दी ही हम आपको मूवमेंट वहां से निकाल के आपका जो इस साल का 25-26 का राइस है वो एक्सेप्ट किया जाएगा और गोडाउन खाली करके दिए जाएंगे। सेकंड प्रॉब्लम थी हमें FRK की, कर्नल राइस की, जो गवर्नमेंट ऑफ इंडिया की पॉलिसी है कि हम 1% FRK mix करके देते हैं। तो हमने कहा भी FRK की पिछले दिनों में पंजाब में बहुत कालाबाजारी चल रही थी, किस भाव में टेंडर हुए हैं उसमें ब्लैकमेलिंग चल रही थी, तो उसका भी सोल्यूशन निकालने का आश्वासन दिया है।
और एक बात हमारी थी भी, जो ब्रोकन पिछले दिनों कुछ ब्रोकन इम्प्रूव्ड राइस का ब्रोकन बैलेंस पड़ा है पंजाब में, जिन्होंने इम्प्रूव्ड राइस लगाया मिलरों ने, उस जो ब्रोकन का भाव 2325 रुपये गवर्नमेंट ऑफ इंडिया ने रखा था, वो भी कम करने का आश्वासन दिया है। वो कम अगर करेगी सरकार तभी वो उठ पाएगा। इन बातों से हमारी मीटिंग बहुत अच्छी और।